ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਮਾਲਵੇ ਦੇ ਇਲਾਕੇ ਦੇ ਵਿੱਚ ਬਹੁਤ ਜ਼ਬਰਦਸਤ ਬਾਰਿਸ਼ ਹੋ ਰਹੀ ਹੈ ਇਸ ਟਾਈਮ। ਟਾਈਮ ਲਗਭਗ 10:15 ਹੋਏ ਹੈ ਔਰ ਇੰਨੀ ਜ਼ਬਰਦਸਤ ਬਾਰਿਸ਼ ਹੋ ਰਹੀ ਹੈ ਕਿ ਹੱਦ ਤੋਂ ਪਰੇ। ਐ ਮੰਨ ਕੇ ਚੱਲੋ ਵੀ ਸਿੱਧੀਆਂ ਧਾਰਾਂ ਪੈ ਰਹੀਆਂ, ਕਣੀਆਂ ਨਹੀਂ, ਸਿੱਧੀਆਂ ਧਾਰਾਂ ਪੈ ਰਹੀਆਂ, ਧਾਰਾਂ। ਬਹੁਤ ਜ਼ਬਰਦਸਤ ਬਾਰਿਸ਼ ਹੈ। ਜੇਕਰ ਇਹ ਬਾਰਿਸ਼ ਨਾ ਰੁਕੀ ਤਾਂ ਇਹਦੇ ਨਾਲ ਨੁਕਸਾਨ ਹੋਣ ਦੇ ਵੀ ਖਤਰੇ ਨੇ। ਇਹ ਲੰਮੇ ਸਮੇਂ ਮਗਰੋਂ ਕਿਤੇ ਐਵੇਂ ਦੀ ਬਾਰਿਸ਼ ਦੇਖੀ ਹੈ। 1988 ਦੇ ਵਿੱਚ ਇਸ ਇਲਾਕੇ 'ਚ ਐਂ ਬਾਰਿਸ਼ ਹੋਈ ਸੀ। ਉਦੋਂ ਬਾਅਦ ਮੈਂ ਨਹੀਂ ਦੇਖੀ, ਖੈਰ ਕੁਛ ਸਮਾਂ ਮੈਂ ਬਾਹਰ ਰਿਹਾ ਕਰਕੇ, ਪਰ ਮੇਰੇ ਹਿਸਾਬ ਨਾਲ ਮੈਂ ਕਦੇ ਸੁਣਿਆ ਵੀ ਨਹੀਂ ਵੀ ਉਦੋਂ ਬਾਅਦ ਇਹ ਬਾਰਿਸ਼ ਹੋਈ। 1988 'ਚ ਹੋਈ ਸੀਗੀ ਚੜ੍ਹਦੇ ਅੱਸੂ 'ਚ, ਅਤੇ ਲਗਾਤਾਰ 6-7 ਦਿਨ ਬਾਰਿਸ਼ ਹੋਈ ਸੀ। ਅਤੇ ਹੁਣ ਵੀ ਕੱਲ੍ਹ ਤੋਂ ਤਾਂ ਲਗਾਤਾਰ ਹੀ ਮੰਨ ਕੇ ਚੱਲੋ ਚੱਲ ਰਹੀ ਹੈ ਔਰ ਅੱਜ ਸਵੇਰ ਤੋਂ ਤਾਂ ਬਿਲਕੁਲ ਹੀ ਨਹੀਂ ਰੁਕੀ। ਬਹੁਤ ਜ਼ਬਰਦਸਤ ਬਾਰਿਸ਼ ਪੈ ਰਹੀ ਹੈ। ਸਾਰੇ ਆਪੋ ਆਪਣਾ ਧਿਆਨ ਰੱਖੋ, ਕਿਉਂਕਿ ਥੋੜ੍ਹੀ ਦੇਰ ਪਹਿਲਾਂ ਮੌਸਮ ਵਿਭਾਗ ਦਾ ਵੀ ਮੈਸੇਜ ਆਇਆ ਸੀ। ਉਹਨੇ ਦੱਸਿਆ ਸੀ ਫਤਿਹਗੜ੍ਹ ਸਾਹਿਬ, ਮੋਹਾਲੀ, ਸੰਗਰੂਰ, ਬਰਨਾਲਾ, ਮਾਨਸਾ, ਬਠਿੰਡਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਉਹਨੇ ਕਿਹਾ ਸੀ ਵੀ ਮੋਗਾ, ਇਹਨਾਂ ਜ਼ਿਲ੍ਹਿਆਂ 'ਚ ਭਾਰੀ ਬਾਰਿਸ਼ ਹੋ ਸਕਦੀ ਹੈ ਅਗਲੇ 3 ਘੰਟਿਆਂ 'ਚ। ਅਤੇ ਲੱਗਦਾ ਵੀ ਉਹ 3 ਘੰਟਿਆਂ 'ਚ ਵਾਕਿਆ ਹੀ ਉਹ ਹੋਈ ਹੈ। ਖੈਰ ਮੈਸੇਜ ਉਹਨਾਂ ਦੇ ਪਹਿਲਾਂ ਵੀ ਆਉਂਦੇ ਨੇ ਪਹਿਲਾਂ, ਪਰ ਕਦੇ ਨਹੀਂ ਹੋਇਆ, ਅਤੇ ਅੱਜ ਬਹੁਤ ਜ਼ਬਰਦਸਤ ਬਾਰਿਸ਼ ਹੋ ਰਹੀ ਹੈ ਸਵੇਰ ਦੀ। ਮਤਲਬ ਕਿ ਕਣੀਆਂ ਦੇ ਬਜਾਏ ਨਾ ਸਿੱਧੀਆਂ ਧਾਰਾਂ ਪੈ ਰਹੀਆਂ। ਤੁਹਾਨੂੰ ਮੈਂ ਦਿਖਾਉਣਾ, ਇੱਥੇ ਗੱਡੀ ਦੇ ਉੱਤੇ ਪੈ ਰਹੀਆਂ ਕਣੀਆਂ, ਸਿੱਧੀਆਂ ਧਾਰਾਂ ਪੈ ਰਹੀਆਂ। ਤੇ ਬਹੁਤ ਤੇਜ਼ੀ ਨਾਲ ਪਾਣੀ ਚੱਲ ਰਿਹਾ, ਬਹੁਤ ਤੇਜ਼ੀ ਨਾਲ ਪਾਣੀ ਚੱਲ ਰਿਹਾ ਔਰ ਬਹੁਤ ਜ਼ਬਰਦਸਤ ਬਾਰਿਸ਼ ਹੋ ਰਹੀ ਹੈ। ਔਰ ਇਹ ਇੰਨੀ ਬਾਰਿਸ਼ ਖਤਰਨਾਕ ਹੀ ਹੈ, ਕਿਉਂਕਿ ਬਹੁਤ ਸਾਰੇ ਕੋਈ ਪ੍ਰਬੰਧ ਨਹੀਂ ਹੈ, ਸੜਕਾਂ ਦੇ ਉੱਤੇ ਪਾਣੀ ਚੱਲ ਰਿਹਾ ਹੈ। ਦੇਖੋ, ਜ਼ਬਰਦਸਤ ਪਾਣੀ ਚੱਲ ਰਿਹਾ ਸੜਕਾਂ 'ਤੇ, ਪਾਰ ਕਰ ਰਿਹਾ ਸੜਕ ਨੂੰ, ਇੰਨਾ ਮੀਂਹ ਪੈ ਰਿਹਾ, ਸਵੇਰ ਦਾ ਹੀ ਇੱਦਾਂ ਚੱਲਣ ਡਿਆ।
ਆਉਣ ਜਾਣ ਵਾਲਿਆਂ ਵਾਸਤੇ ਬਹੁਤ ਵੱਡੀ ਦਿੱਕਤ ਹੈ ਇਹ, ਸਾਰੇ ਲੋਕਾਂ ਲਈ ਵੀ ਵੱਡੀ ਦਿੱਕਤ ਹੈ ਇਹ, ਕਿਉਂਕਿ ਬਹੁਤ ਜ਼ਬਰਦਸਤ ਬਾਰਿਸ਼ ਹੈ, ਬਹੁਤ ਲੰਮੇ ਸਮੇਂ ਬਾਅਦ ਕਿਤੇ ਐਵੇਂ ਦੀ ਬਾਰਿਸ਼ ਹੋਈ ਹੈ। ਤੇ ਆਪਣਾ ਸਾਰੇ ਧਿਆਨ ਰੱਖੋ। ਧੰਨਵਾਦ ਸਾਰਿਆਂ ਦਾ, ਰੱਬ ਰਾਖਾ।